ਚੰਦ ਸਕਿੰਟਾਂ ਵਿੱਚ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਵਿੱਚ ਇਸ ਵੇਲੇ ਭਾਨਾ ਸਿੱਧੂ ਦਾ ਮਾਮਲਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਸਰਕਾਰ ਨੂੰ ਚਾਰਾਂ ਪਾਸਿਆਂ ਤੋਂ ਘੇਰਿਆ ਜਾ ਰਿਹਾ ਹੈ। ਗੱਲ ਭਾਨਾ ਸਿੱਧੂ ਦੀ ਨਹੀਂ ਤੇ ਨਾ ਹੀ ਗੱਲ ਆਮ ਆਦਮੀ ਪਾਰਟੀ ਦੀ ਆ। ਸਰਕਾਰ ਚਾਹੇ ਕੋਈ ਵੀ ਹੋਵੇ, ਸਰਕਾਰ ਕਿਸੇ ਨੂੰ ਵੀ ਆਪਣੇ ਖਿਲਾਫ ਬੋਲਣ ਦਾ ਓਨਾ ਕੁ ਮੌਕਾ ਦਿੰਦੀ ਆ ਜਿੰਨਾ ਕੁ ਉਹ ਬਰਦਾਸ਼ਤ ਕਰ ਸਕੇ। ਆਮ ਆਦਮੀ ਪਾਰਟੀ ਤੋਂ ਪਹਿਲਾਂ ਅਕਾਲੀ ਦਲ ਨੇ ਵੀ ਇਸੇ ਤਰ੍ਹਾਂ ਹੀ ਕੀਤਾ ਸੀ ਤੇ ਉਹਨਾਂ ਨੇ ਬਲਜੀਤ ਸਿੰਘ ਦਾਦੂਵਾਲ ਤੇ ਇਸ ਤਰ੍ਹਾਂ ਪਰਚੇ ਦਰਜ ਕੀਤੇ ਸੀ ਕਿ ਅਖੀਰ ਜੋ ਅਕਾਲੀ ਦਲ ਚਾਹੁੰਦਾ ਸੀ ਉਹ ਕਰਨਾ ਪਿਆ ਸੀ ਤੇ ਫਿਰ ਉਸ ਤੇ ਕੇਸ ਦਰਜ ਹੋਣੇ ਬੰਦ ਹੋਏ ਸੀ। ਦਾਦੂਵਾਲ ਤੋਂ ਬਾਅਦ ਵਾਰੀ ਆਈ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ, ਉਸ ਤੋਂ ਬਾਅਦ ਵਾਰੀ ਆਈ ਪਰਮਿੰਦਰ ਝੋਟੇ ਦੀ, ਫਿਰ ਸੁਖਪਾਲ ਖਹਿਰੇ ਦੀ ਤੇ ਅੱਜ ਕੱਲ੍ਹ ਭਾਨੇ ਸਿੱਧੂ ਦੀ ਆਈ ਹੋਈ ਹੈ। ਲੋਕ ਸਭਾ ਦੀਆਂ ਚੋਣਾਂ ਨੇੜੇ ਵੇਖ ਕੇ ਵੀ ਸਰਕਾਰ ਇਸ ਮਾਮਲੇ ਦੇ ਵਿੱਚ ਪਿਛਾਂਹ ਹਟਦੀ ਦਿਖਾਈ ਨਹੀਂ ਦਿੰਦੀ। ਵੱਡਾ ਇਕੱਠ ਹੋਣ ਤੋਂ ਬਾਅਦ ਭਾਨੇ ਸਿੱਧੂ ਦੇ ਪਿੰਡ ਦੇ ਵਿੱਚ ਬਾਅਦ 'ਚ ਵੀ ਸਰਕਾਰ ਨੇ ਇੱਕ ਹੋਰ ਪਰਚਾ ਭਾਨੇ ਸਿੱਧੂ ਤੇ ਚੌਥਾ ਦਰਜ ਕਰਤਾ ਸੀ। ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ ਤੇ ਪੁੱਛਦੇ ਹਾਂ ਕਿ ਭਾਨਾ ਸਿੱਧੂ ਸਮੇਤ ਹੋਰ ਮਾਮਲਿਆਂ ਦੇ ਵਿੱਚ ਇਹੋ ਜਿਹੀ ਜਦੋਂ ਸਥਿਤੀ ਆਉਂਦੀ ਆ ਤੇ ਸਰਕਾਰ ਕਿਸ ਤਰ੍ਹਾਂ ਨਿਬੜਦੀ ਆ ਉਹਨਾਂ ਦੇ ਨਾਲ।
ਹਾਲੀ ਸਾਹਿਬ, ਭਾਨਾ ਸਿੱਧੂ ਦੇ ਨਾਲ ਨਾਲ ਜਿਹੜੇ ਹੈਗੇ ਆ, ਇੱਕ ਉਹ ਜਿਹੜਾ ਇੱਕ ਕੈਪਸੂਲ ਵਾਲੀ ਦੁਕਾਨ ਤੇ ਛਾਪਾ ਮਾਰਨ ਗਿਆ ਸੀ, ਆਪਾਂ ਉਹਦੀ ਗੱਲ ਕਰ ਸਕਦੇ ਹਾਂ, ਸੁਖਪਾਲ ਖਹਿਰਾ ਦੀ ਗੱਲ ਕਰ ਸਕਦੇ ਹਾਂ, ਇਸ ਤੋਂ ਪਹਿਲਾਂ ਜਿਹੜਾ ਅੰਮ੍ਰਿਤਪਾਲ ਸਿੰਘ ਸੀ ਉਹਦੀ ਗੱਲ ਕਰ ਸਕਦੇ ਹਾਂ। ਇਹਨਾਂ ਨੂੰ ਐਂ ਲੱਗਦਾ ਵੀ ਜਦੋਂ ਬੋਲਣ ਲੱਗ ਜਾਂਦੇ ਵੀ ਸ਼ਾਇਦ ਸਰਕਾਰ ਸਾਡੇ ਤੋਂ ਡਰ ਗਈ ਹੈ ਜਾਂ ਹੁਣ ਅਸੀਂ ਇੱਕ ਪਾਵਰ ਬਿਲਡ ਕਰ ਲਈ ਹੈ ਜਾਂ ਸਾਨੂੰ ਕੋਈ ਰੋਕ ਨਹੀਂ ਸਕਦਾ। ਜਿਹੜੇ ਵੀ ਬੰਦੇ ਨੇ ਆਪਦੀ ਸੀਮਾ ਕ੍ਰਾਸ ਕੀਤੀ ਹੈ, ਉਹਨੂੰ ਉਹਦੇ ਸਿੱਟੇ ਭੁਗਤਣੇ ਪਏ ਆ। ਭਾਵੇਂ ਉਹ ਭਾਈ ਅੰਮ੍ਰਿਤਪਾਲ ਸਿੰਘ ਸੀ, ਉਹ ਥਾਣੇ 'ਚ ਵੜਿਆ ਔਰ ਉਹਦਾ ਉਹਨੂੰ ਕਿੰਨਾ ਖਮਿਆਜਾ ਭੁਗਤਣਾ ਪਿਆ, ਉਹਦੇ ਕਰਕੇ ਕਈਆਂ ਹੋਰਾਂ ਨੂੰ ਵੀ ਭੁਗਤਣਾ ਪਿਆ। ਜਿਹੜੇ ਭਾਨੇ ਸਿੱਧੂ ਹੁਣੀ ਆ, ਇਹ ਮੈਂ ਤਾਂ ਹੁਣੇ ਇਹਨਾਂ ਨੂੰ ਫੇਸਬੁੱਕ ਤੇ ਵੇਖਿਆ, ਜਿਹੜੀ ਇਹਨਾਂ ਦੀ ਭਾਸ਼ਾ ਹੈਗੀ ਬੋਲਣ ਦੀ ਤੇ ਜਿਹੜਾ ਇਹਨਾਂ ਦਾ ਵੇ ਆਫ ਟਾਕਿੰਗ ਆ, ਜਾਂ ਇਹ ਬੜਾ ਮਤਲਬ ਇੱਕ ਤਰ੍ਹਾਂ ਦਾ ਗੈਂਗਸਟਰਾਂ ਵਰਗਾ ਐਂ ਕਹਿ ਲਓ। ਉਹ ਫੇਸਬੁੱਕ ਤੇ ਇਸ ਤਰ੍ਹਾਂ ਬੋਲਣ ਨਾਲ ਸ਼ਾਇਦ ਉਹਨਾਂ ਦੇ ਫਾਲੋਅਰ ਬਹੁਤ ਵੱਧ ਜਾਂਦੇ ਆ ਤੇ ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਵੀ ਅਸੀਂ ਪਤਾ ਨਹੀਂ ਜੋ ਮਰਜ਼ੀ ਬੋਲ ਸਕਦੇ ਹਾਂ। ਬਿਲਕੁਲ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਵੈਸੇ ਸਟੇਟ 'ਚ ਕਹਿ ਸਕਦੇ ਹਾਂ, ਤੁਸੀਂ ਓਨਾ ਕੁ ਬੋਲ ਸਕਦੇ ਹੋ ਜਿੰਨਾ ਚਿਰ ਸਰਕਾਰ ਸੁਣਦੀ ਨਹੀਂ ਗੀ। ਜੇ ਤੁਹਾਡੀ ਕੋਈ ਵੀ ਗੱਲ ਸਰਕਾਰ ਨੂੰ ਪ੍ਰਭਾਵਿਤ ਕਰਦੀ ਹੈ ਤਾਂ ਤੁਸੀਂ ਬੋਲਣਾ ਦੂਰ ਦੀ ਗੱਲ, ਤੁਸੀਂ ਕੁਸਕ ਵੀ ਨਹੀਂ ਸਕਦੇ ਹੈਗੇ। ਭਾਨਾ ਸਿੱਧੂ ਹੋਵੇ ਜਾਂ ਜਿਹੜਾ ਮਰਜ਼ੀ ਹੋਵੇ, ਜਿਸ ਤਰ੍ਹਾਂ ਹੁਣ ਇੱਕ ਤੋਂ ਬਾਅਦ ਇੱਕ ਪਰਚੇ ਹੋਏ ਆ। ਅਕਾਲੀ ਦਲ ਨੇ ਬਾਬਾ ਜਿਹੜਾ ਬਲਜੀਤ ਸਿੰਘ ਦਾਦੂਵਾਲ ਆ, ਉਹ ਇਹਨਾਂ ਦੇ ਖਿਲਾਫ ਕਾਫੀ ਬੋਲਿਆ ਸੀ ਤੇ ਉਹਨੇ ਹਰਿਆਣੇ ਸਰਕਾਰ ਨਾਲ ਰਲ ਕੇ ਤੇ ਐਸਜੀਪੀਸੀ ਦੇ ਕੁਝ ਗੁਰਦੁਆਰੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ ਤੇ ਬਾਦਲਾਂ ਨੇ ਮਤਲਬ ਉਹਦੇ ਨਾਲ ਕੀ ਕੁਛ ਨਹੀਂ ਕੀਤਾ। ਜੇਲ੍ਹ ਦੇ ਵਿੱਚ ਬੈਠਾ ਹੁੰਦਾ ਸੀ, ਕੇਸ ਜ਼ਮਾਨਤ ਹੋ ਜਾਂਦੀ ਸੀ ਤੇ ਉਹ ਜ਼ਮਾਨਤ ਦਾ ਆਰਡਰ ਪਹੁੰਚਣ ਤੋਂ ਪਹਿਲਾਂ ਹੀ ਦੂਜੇ ਕੇਸ ਦੀ ਜਿਹੜੀ ਉਹ ਅਰੈਸਟ ਪੈ ਜਾਂਦੀ ਸੀ। ਇਸ ਤਰ੍ਹਾਂ ਬਾਕੀ ਸਾਰੀਆਂ ਸਰਕਾਰਾਂ ਨੇ ਵੀ ਕੀਤਾ, ਇਹ ਸਰਕਾਰ ਵੀ ਬਿਲਕੁਲ ਉਵੇਂ ਆ। ਉਹਨਾਂ ਨੇ ਮਤਲਬ ਜਿਹੜਾ ਹੈਗਾ ਖਾਮਖਾਹ ਜਿਹੜਾ ਐਂ ਬੋਲਣਾ ਤੇ ਫੋਨਾਂ ਤੇ ਧਮਕੀਆਂ ਦੇਣੀਆਂ, ਆਪ ਹੀ ਜੱਜ ਬਣ ਜਾਣਾ, ਆਪ ਹੀ ਥਾਣਾ ਬਣ ਜਾਣਾ, ਕੋਈ ਟਰੈਵਲ ਏਜੰਟ ਤੋਂ ਪੈਸੇ ਵਾਪਸ ਕਰਾਉਣ ਦਾ ਕਲੇਮ ਕਰੀ ਜਾਂਦਾ, ਕੋਈ ਨਸ਼ੇ ਛਡਾਉਣ ਦੀ ਗੱਲ ਕਰੀ ਜਾਂਦਾ, ਕੋਈ ਕਬਜ਼ੇ ਛਡਾਉਣ ਦੀ ਗੱਲ ਕਰੀ ਜਾਂਦਾ। ਤਾਂ ਸਰਕਾਰ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਦੀ ਨਿਊਸੈਂਸ ਜਿਹੜੀ ਹੈਗੀ ਆ, ਉਹ ਕਿਸੇ ਵੀ ਲੈਵਲ ਤੇ ਬਰਦਾਸ਼ਤ ਨਹੀਂ ਕਰ ਸਕਦੀ। ਤੇ ਜੇ ਕਿਸੇ ਬੰਦੇ ਨੂੰ ਭੁਲੇਖਾ ਹੈਗਾ ਤਾਂ ਉਹਨੂੰ ਇਹ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਕਿ ਉਹ ਬਹੁਤ ਪਾਵਰ ਹੈਗਾ। ਇੱਥੇ ਤਾਂ ਮਤਲਬ ਜਦੋਂ ਆਈ ਤੇ ਆ ਤੇ ਸਰਸੇ ਵਾਲੇ ਬਾਬੇ ਵਰਗੇ ਅਗਲੇ ਨੇ ਫੜ ਕੇ ਅੰਦਰ ਮਾਰੇ ਚੱਕ ਕੇ, ਤੇ ਆਮ ਬੰਦੇ ਤੇ ਚੀਜ਼ ਹੀ ਕੀ ਹੈ। ਹਰੇਕ ਬੰਦੇ ਨੂੰ ਇੱਕ ਮਤਲਬ ਲਿਮਟ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਸੁਚੱਜੀ ਸੱਭਿਅਕ ਭਾਸ਼ਾ 'ਚ ਗੱਲ ਕਰਨੀ ਚਾਹੀਦੀ ਹੈ। ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਦਾ ਟੈਰਰ ਤਾਂ ਜਿਸ ਤਰ੍ਹਾਂ ਦਾ ਉੱਥੇ ਗੰਦ ਪੈ ਰਿਹਾ ਹੈਗਾ, ਹਾਂ, ਇਹ ਧੱਕਾ ਕਿਸੇ ਨਾਲ ਨਹੀਂ ਹੋਣਾ ਚਾਹੀਦਾ। ਜੇ ਭਾਨੇ ਸਿੱਧੂ ਨੇ ਫੇਸਬੁੱਕ ਤੇ ਕਿਸੇ ਨੂੰ ਗਾਲਾਂ ਕੱਢੀਆਂ ਤਾਂ ਉਹਦੇ ਤੇ ਉਹੀ ਪਰਚਾ ਦਰਜ ਹੋਣਾ ਚਾਹੀਦਾ। ਇਹ ਨਹੀਂ ਵੀ ਉਹਤੇ ਕੋਈ ਚੈਨੀ ਸਨੈਚਿੰਗ ਦਾ ਹੋ ਜੇ ਜਾਂ ਕੋਈ ਹੋਰ ਹੋ ਜੇ, ਇਸ ਤਰ੍ਹਾਂ ਦਾ ਹੈਗਾ। ਤਾਂ ਸਰਕਾਰ ਜਿਹੜੀ ਇਹ ਗੱਲ ਕਲੀਅਰ ਆ ਕਿ ਹਰ ਗੱਲ ਉਹਨਾਂ ਦੇ ਧਿਆਨ ਦੇ ਵਿੱਚ। ਹੁਣ ਤੇ ਵੀ ਪਤਾ ਲੱਗਾ ਕਿ ਹਰ ਜ਼ਿਲ੍ਹੇ ਦੇ ਵਿੱਚ ਦੋ ਦੋ ਤਿੰਨ ਤਿੰਨ ਮੈਂਬਰਾਂ ਦੀ ਕਮੇਟੀ ਜਿਹੜੀ ਹਰ ਗੱਲ ਵਾਚ ਓਵਰ ਕਰਦੀ ਕਿ ਸੋਸ਼ਲ ਮੀਡੀਆ ਕੌਣ ਚਲਾ ਰਿਹਾ, ਕਿਵੇਂ ਚਲਾ ਰਿਹਾ, ਕਿਸ ਤਰ੍ਹਾਂ ਦੀ ਉਹ ਪੋਸਟਾਂ ਪਾ ਰਿਹਾ, ਸਰਕਾਰ ਦੇ ਖਿਲਾਫ ਕਿੰਨਾ ਬੋਲ ਰਿਹਾ, ਜਿਹੜਾ ਲੋਕਾਂ ਦੇ ਖਿਲਾਫ ਬੋਲ ਰਿਹਾ ਉਹਦਾ ਤੇ ਕੀ ਅਸਰ ਹੈਗਾ, ਵੀ ਸਰਕਾਰ ਤੱਕ ਤੇ ਜਵਾਬਦੇਹੀ ਨਹੀਂ ਬਣਦੀ ਹੈਗੀ। ਤਾਂ ਮੈਨੂੰ ਲੱਗਦਾ ਸਰਕਾਰ ਜਿਹੜੀ ਹੈਗੀ ਉਹ ਸਾਰਾ ਕੁਝ ਵਾਚ ਓਵਰ ਕਰ ਰਹੀ ਹੈ ਤੇ ਕੋਈ ਵੀ ਸਰਕਾਰ ਦੀ ਰੇਂਜ ਤੋਂ ਜਿਹੜਾ ਹੈਗਾ ਉਹ ਬਾਹਰ ਨਹੀਂ ਹੈਗਾ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ। ਨਮਸਕਾਰ ਜੀ।